ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਾਅਦਿਆਂ ਤੋਂ ਭੱਜਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਟੂ ਟੋਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਟੂ ਟੋਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨੌਜਵਾਨ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਨੌਜਵਾਨਾਂ ਨੂੰ ਲਾਰੇ ਲਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਲੈਕਸ਼ਨਾਂ 'ਚ ਕੀਤੇ ਵਾਅਦੇ ਪੂਰੇ ਕਰੋ,
ਪੂਰੇ ਕਰੋ, ਪੂਰੇ ਕਰੋ।
ਕੱਚੇ ਮੁਲਾਜ਼ਮ ਪੱਕੇ ਕਰੋ,
ਪੱਕੇ ਕਰੋ, ਪੱਕੇ ਕਰੋ।
ਇਲੈਕਸ਼ਨਾਂ 'ਚ ਕੀਤੇ ਵਾਅਦੇ ਪੂਰੇ ਕਰੋ,
ਪੂਰੇ ਕਰੋ, ਪੂਰੇ ਕਰੋ।
ਭਗਵੰਤ ਮਾਨ ਤੇ ਬੀਜੇਪੀ ਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਤੇ ਬੀਜੇਪੀ ਨੂੰ ਚੱਲਦਾ ਕਰੋ,
ਚੱਲਦਾ ਕਰੋ, ਚੱਲਦਾ ਕਰੋ।
ਹਾਂਜੀ, ਕੀ ਨਾਂ ਤੁਹਾਡਾ ਤੇ ਕਿਸ ਜਥੇਬੰਦੀ ਦੇ ਆਗੂ ਜੀ?
ਮੇਰਾ ਨਾਮ ਸੁਲੱਖਣ ਸਿੰਘ ਤੋੜੋ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਸੂਬਾ ਮੀਤ ਪ੍ਰਧਾਨ।
ਅੱਜ ਤਰਨਤਾਰਨ ਤੁਹਾਡੇ ਵੱਲੋਂ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਕੀ ਮੰਗਾਂ ਤੁਹਾਡੀਆਂ ਨੇ?
ਤਰਨਤਾਰਨ ਦੇ ਵਿੱਚ ਇਕੱਲਾ ਅਸੀਂ ਨਹੀਂ ਕਰ ਰਹੇ, ਬਹੁਤ ਸਾਰੀਆਂ ਜਥੇਬੰਦੀਆਂ ਜਿਹੜੀਆਂ ਅੱਜ ਜਿਮਨੀ ਚੋਣ ਤਰਨਤਾਰਨ ਦੇ ਵਿੱਚ ਹੋ ਰਹੀ ਆ, ਸਾਰੇ ਲੋਕ ਇੱਥੇ ਆਪਣਾ ਪ੍ਰਦਰਸ਼ਨ ਕਰ ਰਹੇ ਇਸ ਕਰਕੇ ਵੀ ਸਰਕਾਰ ਨੇ ਹਰ ਵਰਗ ਦੇ ਨਾਲ ਵੋਟਾਂ ਲੈਣ ਤੋਂ ਪਹਿਲਾਂ, ਜਦੋਂ ਸਰਕਾਰ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਨਹੀਂ ਸੀ, ਉਦੋਂ ਹਰ ਵਰਗ ਦੇ ਨਾਲ ਲਾਰੇ ਲਾਏ ਸੀ ਤੇ ਆ ਕੱਚੇ ਮੁਲਾਜ਼ਮ ਵੀ ਆਏ। ਇਸੇ ਤਰ੍ਹਾਂ ਹੀ ਅੱਜ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਆਏ ਆ। ਨੌਜਵਾਨਾਂ ਦੇ ਨਾਲ ਵੀ ਸਰਕਾਰ ਨੇ ਖਾਸ ਕਰਕੇ ਲਾਰਾ ਲਾਇਆ ਹੈ ਵੀ ਜਦੋਂ ਸਾਡੀ ਸਰਕਾਰ ਸੱਤਾ ਦੇ ਵਿੱਚ ਆ ਗਈ, ਸਭ ਤੋਂ ਪਹਿਲਾਂ ਜਿਹੜਾ ਹਰਾ ਪੈਨ ਆ ਉਹ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਵਾਸਤੇ ਚੱਲੂਗਾ। ਆ ਨਸ਼ਾ ਵਾ, ਲਗਾਤਾਰ ਨਸ਼ਾ ਸ਼ਰੇਆਮ ਜਿਹੜਾ ਪਿੰਡਾਂ ਦੇ ਵਿੱਚ ਸ਼ਰੇਆਮ ਵਿਕ ਰਿਹਾ, ਨਸ਼ਾ ਵੀ ਕਹਿੰਦੀ ਸਰਕਾਰ ਕਹਿੰਦੀ ਬੰਦ ਕੀਤਾ ਜਾਊਗਾ। ਇਹ ਮੰਗਾਂ ਲੈ ਕੇ ਅੱਜ ਅਸੀਂ ਤਰਨਤਾਰਨ ਦੇ ਵਿੱਚ ਜਿਮਨੀ ਚੋਣ ਦੇ ਵਿੱਚ ਆਏ ਆ ਵੀ ਸਾਡੀ ਜਿਹੜੀ ਮੰਗ ਆ, ਪਹਿਲੇ ਜਿਹੜਾ ਸਾਡੇ ਨਾਲ ਵਾਅਦਾ ਕੀਤਾ, ਨਵੀਂ ਮੰਗ ਨਹੀਂ ਕੋਈ ਨੌਜਵਾਨ ਮੰਗ ਰਿਹਾ, ਜਿਹੜਾ ਸਰਕਾਰ ਨੇ ਵੋਟਾਂ ਲੈਣ ਸਮੇਂ ਵਾਅਦਾ ਕੀਤਾ ਸੀ ਉਹਨੂੰ ਪੂਰਾ ਕੀਤਾ ਜਾਵੇ। ਸਾਲ ਸਰਕਾਰ ਦਾ ਰਹਿ ਗਿਆ ਤੇ ਸਰਕਾਰ ਨੇ ਅਜੇ ਤੱਕ ਕੱਖ ਵੀ 3-4 ਸਾਲਾਂ ਦੇ ਵਿੱਚ ਕੋਈ ਵੀ ਜੱਕਾ ਭੰਨ ਕੇ ਦੋਹਰਾ ਨਹੀਂ ਕੀਤਾ। ਸਰਕਾਰ ਨੇ ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਸੀ, ਕਿਸੇ ਵੀ ਵਰਗ ਦਾ ਵਾਅਦਾ ਪੂਰਾ ਨਹੀਂ ਕੀਤਾ। ਇਸ ਕਰਕੇ ਸਾਰੇ ਲੋਕ ਅੱਜ ਜਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਹਰਾਉਣ ਦਾ ਕੰਮ ਕਰ ਰਹੇ ਆ, ਬੀਜੇਪੀ ਨੂੰ ਵੋਟਾਂ ਨਾ ਪਾਓ, ਲੋਕਾਂ ਨੂੰ ਇਹ ਅਪੀਲ ਕਰ ਰਹੇ ਆ। ਅਸੀਂ ਵੀ ਅੱਜ ਉਹਦਾ ਹਿੱਸਾ ਬਣ ਰਹੇ ਹਾਂ ਜੀ।
ਭਗਵੰਤ ਮਾਨ ਦਾ ਕਹਿਣਾ ਚੋਣ ਪ੍ਰਚਾਰ 'ਚ ਕਿ ਮੈਂ ਨੌਕਰੀਆਂ ਵੀ ਦੇ ਦਿੱਤੀਆਂ, ਨਸ਼ਾ ਵੀ ਖਤਮ ਕਰ ਦਿੱਤਾ।
ਵੀ ਕਿੱਥੇ ਨੌਕਰੀਆਂ ਦਿੱਤੀਆਂ, ਕਿਹੜੇ ਪਿੰਡ ਨੌਕਰੀਆਂ ਦਿੱਤੀਆਂ, ਕਿਹੜੇ ਸ਼ਹਿਰ ਦਿੱਤੀਆਂ? ਅਸੀਂ ਇਹੋ ਅੱਜ ਉਹਨਾਂ ਨੂੰ ਪੁੱਛਣ ਆਏ ਆ ਸਰਕਾਰ ਨੂੰ ਵੀ ਕਿੱਥੇ ਨੌਕਰੀਆਂ ਦਿੱਤੀਆਂ, ਕਿਹੜੇ ਲੋਕਾਂ ਨੂੰ। ਆਹ ਨੌਜਵਾਨ ਸਾਰੇ ਜਿਹੜੇ ਪਿੰਡਾਂ ਦੇ ਨੌਜਵਾਨ, ਤਰਨਤਾਰਨ ਜ਼ਿਲ੍ਹੇ ਦੇ ਨੌਜਵਾਨ ਆ, ਅੱਜ ਤੁਸੀਂ ਵੇਖਣਾ ਪਾਰਕ ਦੇ ਵਿੱਚ ਬੈਠੇ ਲੋਕ, ਜਿਨ੍ਹਾਂ ਦੇ ਨਾਲ ਵਾਅਦਾ ਕੀਤਾ ਸੀ ਵੀ ਜਦੋਂ ਵੀ ਸਾਡੀ ਸਰਕਾਰ ਆ ਗਈ, ਜਿਹੜੇ ਟੈਂਕੀਆਂ ਤੇ ਚੜ੍ਹੇ ਸੀ ਉਸ ਸਮੇਂ ਕੱਚੇ ਮੁਲਾਜ਼ਮ, ਉਹਨਾਂ ਨੂੰ ਤਾਰ ਕੇ ਉਹਨਾਂ ਨਾਲ ਵਾਅਦੇ ਕਰਕੇ ਸੱਤਾ ਦੇ ਵਿੱਚ ਆਏ। ਅੱਜ ਉਹਨਾਂ ਸਾਰੇ ਵਾਅਦਿਆਂ ਤੇ ਪਾਣੀ ਫੇਰਿਆ ਜਾ, ਸਾਰੇ ਵਾਅਦਿਆਂ ਤੋਂ ਮੁੱਕਰਿਆ ਜਾ ਰਿਹਾ। ਇਸੇ ਕਰਕੇ ਲੋਕ ਅੱਜ ਸੰਘਰਸ਼ ਦੇ ਮੈਦਾਨ ਵਿੱਚ ਆ।
ਕੀ ਚੇਤਾਵਨੀ ਕੀ ਸਰਕਾਰ ਨੂੰ?
ਚੇਤਾਵਨੀ ਇਹੋ ਹੀ, ਅਸੀਂ ਲੋਕਾਂ ਨੂੰ ਅਪੀਲ ਕਰ ਰਹੇ ਹਾਂ ਕਿ ਇਸ ਸਰਕਾਰ ਨੂੰ ਗੱਦੀ ਤੋਂ ਲਾਹੁਣਾ ਚਾਹੀਦਾ।
ਇੱਥੋਂ ਜਿਹੜਾ ਇਹਨਾਂ ਦਾ ਕੈਂਡੀਡੇਟ ਤਰਨਤਾਰਨ ਤੋਂ ਖੜਾ ਵਾ, ਉਹਨੂੰ ਵੋਟਾਂ ਨਹੀਂ ਪਾਉਣੀਆਂ ਚਾਹੀਦੀਆਂ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਜਥੇਬੰਦੀਆਂ ਨੂੰ ਨਾਲ ਲੈ ਕੇ ਹੋਰ ਸੰਘਰਸ਼ ਤੇਜ਼ ਕੀਤਾ ਜਾਊਗਾ ਤੇ ਸਰਕਾਰ ਦਾ ਜਿਹੜਾ ਨੱਕ 'ਚ ਦਮ ਕੀਤਾ ਜਾਊਗਾ।
ਹਾਂਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਜੀ ਕੁਲਵੰਤ ਸਿੰਘ ਮੱਲੂ ਨੰਗਲ, ਸੂਬਾ ਮੀਤ ਪ੍ਰਧਾਨ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ।
ਕੀ ਕਹਿਣਾ ਚਾਹੋਗੇ ਜਿਹੜਾ ਸਰਕਾਰ ਦੇ ਖਿਲਾਫ ਨੌਜਵਾਨ ਜਥੇਬੰਦੀ ਵੱਲੋਂ ਜਿਹੜੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ?
ਵੇਖੋ, ਅੱਜ ਸਾਰੇ ਪੰਜਾਬ ਦੀਆਂ ਜਿੰਨੀਆਂ ਜਥੇਬੰਦੀਆਂ ਵਾ, ਜਿਨ੍ਹਾਂ ਨੂੰ ਸਰਕਾਰ ਬਣਨ ਤੋਂ 2022 ਦੇ ਵਿੱਚ ਵੱਡਾ ਲਾਰਾ ਲਾਇਆ ਗਿਆ ਸੀਗਾ, ਖਾਸ ਕਰਕੇ ਨੌਜਵਾਨ ਜਿਹੜੇ ਨਵੇਂ ਭਰਤੀ ਹੋਏ ਸੀਗੇ, ਕੱਚੇ ਮੁਲਾਜ਼ਮ ਜਾਂ ਜਿਹੜੇ ਭਰਤੀ ਨਹੀਂ ਕੀਤੇ, ਉਹਨਾਂ ਨੂੰ ਕਿਹਾ ਗਿਆ ਸੀ ਵੀ ਸਾਡੀ ਸਰਕਾਰ ਬਣਾ ਦਿਓ, ਅਸੀਂ ਸਾਰੇ ਨੌਜਵਾਨਾਂ ਨੂੰ ਨੌਕਰੀਆਂ ਦੇਵਾਂਗੇ। ਜੇ ਨੌਕਰੀ ਨਾ ਦੇ ਸਕੇ ਤਾਂ ਅਸੀਂ ਬੇਰੁਜ਼ਗਾਰੀ ਜਿਹੜੇ ਨੌਜਵਾਨ ਨੂੰ ਨਹੀਂ ਦੇ ਸਕਦੇ, ਉਹਨੂੰ ਭੱਤਾ ਬੇਰੁਜ਼ਗਾਰੀ 2500 ਰੁਪਈਆ ਦੇਵਾਂਗੇ। ਪਰ ਅੱਜ ਹਾਲਾਤ ਤੁਸੀਂ ਵੇਖਿਓ, ਅੱਜ ਨਹੀਂ, ਜਦੋਂ ਦੀ ਜਿਮਨੀ ਚੋਣ ਦਾ ਐਲਾਨ ਹੋਇਆ, ਇੱਥੇ ਸੈਂਕੜੇ ਜਥੇਬੰਦੀਆਂ ਰੋਜ਼ ਜਿਹੜੀਆਂ ਇਹਨਾਂ ਦੇ ਲਾਰਿਆਂ ਦੀਆਂ ਸਤਾਈਆਂ, ਕੱਚੇ ਮੁਲਾਜ਼ਮ ਜਿਹੜੇ ਆ, ਤੁਸੀਂ ਗੱਲ ਕੀ ਕਰਦੇ ਜੇ, ਇਹ ਜਿੰਨੀਆਂ ਗੱਪਾਂ ਸਟੇਜ ਦੇ ਉੱਤੇ ਮਾਰੀਆਂ ਨਾ ਵੀ ਅਸੀਂ ਪੱਕੇ ਮੁਲਾਜ਼ਮ ਕਰ ਦਿੱਤੇ ਆ ਕੱਚੇ, ਅੱਜ ਹਜ਼ਾਰਾਂ ਮੁਲਾਜ਼ਮ ਆ ਜਿਹੜੇ ਕੱਚੇ ਇਹਨਾਂ ਦੀ ਜਾਨ ਨੂੰ ਰੋਂਦੇ ਫਿਰਦੇ ਆ। ਆ ਪਿੱਛੇ ਜੇ ਇੱਕ ਬੜੀ ਵੱਡੀ ਘਟਨਾ ਵਾਪਰੀ, ਜਿਹੜੇ 1158 ਪ੍ਰੋਫੈਸਰ ਹੀ ਜਿਹੜੇ, ਜਿਨ੍ਹਾਂ ਨੂੰ ਨੌਕਰੀਆਂ ਵੀ ਮਿਲੀਆਂ, ਕਈ ਸਾਲ ਉਹਨਾਂ ਕੰਮ ਵੀ ਕੀਤਾ ਤੇ ਸਰਕਾਰ ਦੀ ਨਖਿੱਧਪੁਣੇ ਦੇ ਨਾਲ ਉਹਨਾਂ ਨੂੰ ਫਿਰ ਜਿਹੜਾ ਉਹਨਾਂ ਨੂੰ ਕੱਢਿਆ ਜਾ ਰਿਹਾ। ਇਸ ਕਰਕੇ ਸਰਕਾਰ ਦਾ ਧਿਆਨ ਸਿਰਫ ਲੋਕਾਂ ਨੂੰ ਉਲਝਾਉਣਾ, ਝੂਠੇ ਸਾਈਨ ਬੋਰਡ ਲਾਉਣੇ, ਝੂਠੇ ਲਾਰੇ ਲਾਉਣੇ, ਇਹ ਲੋਕਾਂ ਨੂੰ ਗੁੰਮਰਾਹ ਕਰਨਾ ਜਿਹੜਾ ਇਹ ਆ ਸਭ ਤੋਂ ਵੱਡਾ ਹੁਣ ਇਹਨਾਂ ਦਾ ਇਹੋ ਕਾਰੋਬਾਰ ਬਣ ਗਿਆ। ਜਿੱਦਾਂ ਦੂਜੀਆਂ ਪਾਰਟੀਆਂ, ਇਹ ਟੋਟਲੀ ਜਿਹੜੀ ਇਹਨਾਂ ਦਾ ਮੀਡੀਆ ਆਪਣਾ ਵਾ, ਉਹ ਗੱਪਾਂ, ਝੂਠ, ਲਾਰੇ। ਜੇ ਕਿਤੇ ਇਹਨਾਂ ਨੇ ਨੌਕਰੀਆਂ ਦਿੱਤੀਆਂ ਹੋਣ ਤੇ ਤੁਸੀਂ 10 ਦਿਨ ਜਿਮਨੀ ਚੋਣ ਚ ਲੰਘ ਕੇ ਵੇਖਿਆ, ਸੈਂਕੜੇ ਲੋਕਾਂ ਪ੍ਰਦਰਸ਼ਨ ਕੀਤਾ ਇਹਨਾਂ ਦੇ ਖਿਲਾਫ, ਹਜ਼ਾਰਾਂ। ਅੱਜ ਵੇਖਿਓ ਲਾਸਟ ਦਿਨ ਆ, ਕੋਈ ਕੱਚੀ ਮੁਲਾਜ਼ਮ ਜਥੇਬੰਦੀ ਨਹੀਂ ਰਹਿ ਗਈ ਜਿਨ੍ਹਾਂ ਨੇ ਇੱਥੇ ਆ ਕੇ ਪ੍ਰਦਰਸ਼ਨ ਕੀਤਾ। ਇੱਥੋਂ ਦਿਖਦਾ ਵਾ ਕਿ ਇਹਨਾਂ ਨੇ ਕਿੰਨਿਆਂ ਨੂੰ ਨੌਕਰੀਆਂ ਦਿੱਤੀਆਂ, ਜਦ ਕਿ ਜੇ ਸਾਰਿਆਂ ਨੂੰ ਨੌਕਰੀਆਂ ਦਿੱਤੀਆਂ ਹੁੰਦੀਆਂ ਤੇ ਇੱਥੇ ਲੋਕ ਸਵਾਗਤ ਕਰਨ ਆਉਂਦੇ ਨੌਜਵਾਨਾਂ ਦਾ। ਇਸ ਕਰਕੇ ਸਾਰੇ ਝੂਠੇ ਲਾਰੇ ਲਾਏ ਆ, ਉਹਨਾਂ ਦੇ ਖਿਲਾਫ ਅਸੀਂ ਆਉਣ ਵਾਲੇ ਸਮੇਂ 'ਚ ਵੀ ਵੱਡਾ ਸੰਘਰਸ਼ ਵਿੱਢਾਂਗੇ।